2017 ਚ ਵਿਆਹ ਹੋਇਆ ਦੀਦੀ ਦਾ।
ਅੱਖਾਂ ਦੇ ਹੰਝੂ ਦੱਸ ਰਹੇ ਕਿ ਭੈਣ ਨਾਲ ਕਿੰਨਾ ਪਿਆਰ ਸੀ। ਹੁਣ ਦੇਖਦੇ ਹੋਣਗੇ ਦੀਦੀ ਵੀ।
ਹਾਂਜੀ ਹਾਂਜੀ, ਦੀਦੀ ਦਾ ਵਿਆਹ ਤੇ ਮੈਂ ਭਾਜੀ ਆਪ ਫੋਟੋਗ੍ਰਾਫੀ ਕੀਤੀ ਮੈਂ।
ਅੱਛਾ, ਆਪਣੀ ਭੈਣ ਦੇ ਵਿਆਹ ਤੇ?
ਹਾਂ, ਡੋਲੀ ਤੁਰਨੀ ਸੀ, ਮੈਂ ਕਿਹਾ ਮੈਂ ਤੇਰੇ ਲਈ ਕੁਛ ਨਹੀਂ ਕਰ ਸਕਦਾ, ਜੋ ਵੀ ਹੈ ਮੈਂ ਹੀ ਇਹ ਇੰਨਾ ਕੁ ਕਰ ਸਕਦਾ ਤੇਰਾ ਭਰਾ।
ਆਪਣੀ ਭੈਣ ਦੇ ਲਈ ਹੈ।
ਹਾਂ।
ਕਹਿੰਦੇ ਘਰ ਦੀ ਲਕਸ਼ਮੀ ਹੁੰਦੀ ਹੈ ਭੈਣ ਨਾ, ਜਦੋਂ ਮਤਲਬ ਤੋਰਨਾ ਬੜਾ ਦੁੱਖ ਲੱਗਦਾ, ਜਿੱਦਾਂ ਹੁਣ ਵੀ ਹੰਝੂ ਆ ਗਏ ਤੁਹਾਡੇ ਬਾਹਰ ਹੈ, ਕਿਉਂਕਿ ਜਦੋਂ ਸਾਥ ਛੱਡ ਗਏ ਤੁਸੀਂ ਕਹਿੰਦੇ ਸ਼ੁਰੂ ਤੋਂ ਨਹੀਂ ਮਿਲਿਆ, ਫਿਰ ਕੰਮ ਸਟਰਗਲ ਕੀਤਾ ਆਪ ਵੀ।
ਹਾਂਜੀ ਹਾਂਜੀ, ਹਾਂ, ਉਹਨੂੰ ਬਹੁਤ ਮਾਣ ਹੈ ਮੇਰੇ 'ਤੇ, ਮੇਰੀ ਮੰਮੀ ਨੂੰ ਵੀ ਬੜਾ ਮਾਣ ਹੈ, ਸਾਰਿਆਂ ਨੂੰ ਮਾਣ ਹੈ।